ਹਾਂਜੀ, P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਕਿ ਜਿਹੜੀ ਦਸਵੀਂ ਤੇ ਪਲੱਸ ਟੂ ਦੇ ਜਿਹੜੇ ਪੇਪਰ ਨੇ, ਐਗਜ਼ਾਮ ਡੇਟ ਹੈ, ਉਹ ਆਊਟ ਹੋ ਚੁੱਕੀ ਹੈ। ਤਾਂ ਕਦੋਂ ਸਟਾਰਟ ਹੋ ਰਹੇ ਨੇ ਪੇਪਰ, ਆਪਾਂ ਜਾਣਦੇ ਹਾਂ, ਜਿਹੜੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਾਰੀ ਕੀਤੀ ਹੈ ਪ੍ਰੈਕਟੀਕਲ ਦੀ ਡੇਟ ਸ਼ੀਟ। ਤਾਂ ਉਹ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਚਾਰ ਫਰਵਰੀ ਦੋ ਹਜ਼ਾਰ ਪੱਚੀ ਤੱਕ ਚੱਲਣਗੇ ਜਿਹੜੇ ਪ੍ਰੈਕਟੀਕਲ ਡੇਟ। ਜਿਵੇਂ ਕਿ ਕਈ ਵਾਰ ਇਹ ਹੁੰਦਾ ਕਿ ਜਿਹੜੇ ਪ੍ਰੈਕਟੀਕਲ ਬਾਅਦ ਚ ਲਏ ਜਾਂਦੇ ਨੇ ਜਾਂ ਐਗਜ਼ਾਮ ਜਿਹੜੇ ਨੇ, ਆਪਣੇ ਇਮਤਿਹਾਨ ਨੇ, ਉਹ ਪਹਿਲਾਂ ਲਏ ਜਾਂਦੇ ਨੇ। ਤਾਂ ਇਸ ਕਰਕੇ ਜਿਹੜੇ ਬੋਰਡ ਦੇ ਦਸਵੀਂ ਤੇ ਪਲੱਸ ਟੂ ਦੇ ਜਿਹੜੇ ਪ੍ਰੈਕਟੀਕਲ ਨੇ, ਉਹ ਪਹਿਲਾਂ ਹੋ ਰਹੇ ਨੇ ਔਰ ਸਟਾਰਟ ਹੋ ਰਹੇ ਨੇ ਸਤਾਰਾਂ ਜਨਵਰੀ ਨੂੰ, ਸਤਾਈ ਜਨਵਰੀ ਨੂੰ, ਸੋਰੀ, ਸਤਾਈ ਜਨਵਰੀ ਤੋਂ ਸਟਾਰਟ ਹੋ ਕੇ ਚਾਰ ਫਰਵਰੀ ਤੱਕ ਜਿਹੜੇ ਪ੍ਰੈਕਟੀਕਲ ਜਿਹੜੇ ਨੇ ਉਹ ਕਰਵਾਏ ਜਾਣਗੇ। ਤਾਂ ਉਹਨਾਂ ਨੇ ਦੱਸਿਆ ਕਿ ਬੋਰਡ ਦੇ ਸਾਰੇ ਪ੍ਰਿੰਸੀਪਲਾਂ ਨੂੰ ਨਿਰਦੇਸ਼ ਦਿੱਤੇ ਜਾਂਦੇ ਦਿੱਤੇ ਹਨ ਕਿ ਉਹਨਾਂ ਨੇ ਵਿਦਿਆਰਥੀਆਂ ਨੂੰ ਡੇਟ ਸ਼ੀਟ ਬਾਰੇ ਸੂਚਿਤ ਕਰਨ ਅਤੇ ਇਸ ਵਧੇਰੇ ਜਾਣਕਾਰੀ ਲਈ official website W W W dot dot P S E B dot A C dot in ਤੇ ਉਪਲਬਧ ਹਨ। ਬੋਰਡ ਨਾਲ ਸਿੱਧਾ ਸੰਪਰਕ ਕਰਨ ਲਈ ਤੁਸੀਂ ਉਹਨਾਂ ਨੇ ਮੇਲ ਆਈਡੀ ਵੀ ਦਿੱਤੀ ਹੋਈ ਹੈ, ਆਪਦੀ ਮੇਲ ਕੀਤੀ ਜਾ ਸਕਦੀ ਹੈ। ਤਾਂ ਇਸ ਸੰਬੰਧੀ ਉਹਨਾਂ ਨੇ ਜਾਣਕਾਰੀ ਜਿਹੜੀ ਹੈ ਜਿਹੜੀ ਹੈ ਸਾਂਝੀ ਕੀਤੀ ਹੈ। ਤਾਂ ਜਿਹੜੇ ਵੀ ਸਾਥੀ ਟੈਂਥ ਐਂਡ ਪਲੱਸ ਟੂ ਵਾਲੇ ਸਾਥੀ ਨੇ, ਉਹ ਨੋਟ ਕਰ ਲੈਣ, ਜਿਹੜੀ ਉਹਨਾਂ ਦੀ ਪ੍ਰੈਕਟੀਕਲ ਡੇਟ ਹੈ ਉਹ ਅਨਾਉਂਸ ਹੋ ਚੁੱਕੀ ਹੈ, ਜਿਹੜੀ ਕਿ ਸਟਾਰਟ ਹੋ ਰਹੇ ਨੇ ਸਤਾਈ ਤਰੀਕ ਤੋਂ ਸਟਾਰਟ ਹੋ ਕੇ ਸੱਤ ਫਰਵਰੀ ਨੂੰ ਤੱਕ ਜਿਹੜੇ ਚੱਲਣਗੇ। ਤਾਂ ਇਸ ਵੀਡੀਓ ਨੂੰ ਸਾਰੇ ਸਾਥੀ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਸਾਥੀ ਤੱਕ ਇਹ ਇਨਫੋਰਮੇਸ਼ਨ ਹੈ ਜਿਹੜੀ ਪਹੁੰਚ ਜਾਏ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਹਰ ਇੱਕ ਇਨਫੋਰਮੇਸ਼ਨ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਅਸੀਂ ਦਾਇਰਾ ਵਧਾ ਰਹੇ ਹਾਂ ਆਪਦੀ ਟੀਮ ਦੇ ਨਾਲ। ਜਿਵੇਂ ਜਿਵੇਂ ਸਾਨੂੰ ਕੋਈ ਇਨਫੋਰਮੇਸ਼ਨ ਬੈਸਟ ਮਿਲਦੀ ਹੈ, ਅਸੀਂ ਤੁਹਾਨੂੰ ਚੈਨਲ ਦੇ ਉੱਪਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅੱਜ ਦੇ ਵੀਡੀਓ ਦੇ ਵਿੱਚ ਇੰਨੀ ਇਨਫੋਰਮੇਸ਼ਨ ਸੀ ਕਿ ਜਿਹੜੇ practical tenth and plus two ਦੀ ਜਿਹੜੀ ਡੇਟ ਸ਼ੀਟ ਹੈ, ਉਹ ਜਾਰੀ ਹੋ ਚੁੱਕੀ ਹੈ। ਸਤਾਈ ਜਨਵਰੀ ਤੋਂ ਪੇਪਰ ਸਟਾਰਟ ਹੋ ਕੇ ਜਿਹੜੇ ਪ੍ਰੈਕਟੀਕਲ ਡੇਟ ਹੈ, ਪੇਪਰ ਪ੍ਰੈਕਟੀਕਲ ਦੇ, ਉਹ ਥਿਊਰੀ ਪੇਪਰ ਜਾਂ ਜਿਹੜੇ ਹੁੰਦੇ ਆ, ਉਹ ਚਾਰ ਫਰਵਰੀ ਤੱਕ ਜਿਹੜੇ ਹੈ ਪੇਪਰ ਲਏ ਜਾਣਗੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।